ਸਵੇਰੇ ਜਿਹੜਾ ਮੈਦੇਵਾਸ ਪਿੰਡ 'ਚ ਇੱਕ ਧਰਮਸ਼ਾਲਾ ਬਣਾਈ ਆ, ਬਹੁਤ ਹੀ ਸ਼ਾਨਦਾਰ ਧਰਮਸ਼ਾਲਾ ਬਣਾਈ ਆ, ਉਹ ਲੋਕਾਂ ਨੂੰ ਸਮਰਪਿਤ ਕੀਤੀ ਆ। ਔਰ ਉਸ ਤੋਂ ਬਾਅਦ 2.5 ਕਰੋੜ ਰੁਪਏ ਦੇ ਜਿਹੜੇ ਪਾਈਪਲਾਈਨ ਆ ਛਾਜਲੀ ਪਿੰਡ 'ਚ, ਰਾਮਗੜ੍ਹ ਜਵੰਦਿਆਂ ਦਾ ਕੁਛ ਰਕਬਾ, ਛਾਜਲੀ ਕੋਠਿਆਂ ਦਾ, ਛਾਜਲੀ ਪਿੰਡ ਦਾ, ਲਗਭਗ 13 ਕਿਲੋਮੀਟਰ ਲੰਬੀ ਪਾਈਪਲਾਈਨ ਆ ਜਿਹੜਾ, ਉਹਦਾ 2.5 ਕਰੋੜ ਰੁਪਏ ਦੇ ਖਰਚੇ ਦੇ ਨਾਲ ਜਦੋਂ ਕੰਮ ਦੀ ਸ਼ੁਰੂਆਤ ਜਿਹੜੀ ਆ ਕੀਤੀ ਆ। ਇਸ ਤੋਂ ਬਾਅਦ ਕਾਕੂਵਾਲਾ ਪਿੰਡ 'ਚ ਸੜਕ ਜਿਹੜੀ ਆ ਉਹ ਬਣ ਰਹੀ ਆ। ਢੰਡਿਆਲ ਪਿੰਡ ਦੀਆਂ ਚਾਰ ਸੜਕਾਂ, ਉਹਨਾਂ ਤੋਂ ਵੀ ਜਿਹੜੀਆਂ ਅਸੀਂ ਅੱਜ ਸ਼ੁਰੂਆਤ ਕਰਵਾ ਕੇ ਆਵਾਂਗੇ। ਸੋ ਵਿਕਾਸ ਦੇ ਕਾਰਜ ਜਿਹੜੇ ਨੇਗੇ ਉਹ ਰੂਟੀਨ 'ਚ ਹਰ ਰੋਜ਼ ਜਾਰੀ ਨੇਗੇ ਕਿ
ਦੀਵਾਲੀ ਧਮਾਕਾ, ਅੱਜ ਹੀ ਪਹੁੰਚੋ ਗੋਇਲ ਆਟੋ ਇੰਟਰਪ੍ਰਾਈਜ਼ਸ ਵਿਖੇ। ਹੁਣ ਦੀਵਾਲੀ ਮੌਕੇ ਬਣ ਜਾਓ ਸ਼ਾਨਦਾਰ ਬਾਈਕ ਦੇ ਮਾਲਕ। 5000 ਤੋਂ 11,000 ਤੱਕ ਦੀ ਕਰੋ ਬਚਤ, ਆਸਾਨ ਕਿਸ਼ਤਾਂ ਤੇ ਲੈ ਜਾਓ ਚਮਚਮਾਉਂਦਾ ਬਾਈਕ ਬਿਨਾਂ ਕਾਗਜ਼ੀ ਕਾਰਵਾਈ ਦੇ। ਅੱਜ ਹੀ ਪਹੁੰਚੋ ਤੁਹਾਡਾ ਆਪਣਾ ਜਾਣਿਆ ਪਹਿਚਾਣਿਆ ਸਭ ਤੋਂ ਪੁਰਾਣਾ ਸ਼ੋਰੂਮ ਗੋਇਲ ਆਟੋ ਇੰਟਰਪ੍ਰਾਈਜ਼ਸ, ਦਿੜਬਾ।
ਮਾਨਯੋਗ ਸਾਡੇ ਦਿੜਬਾ ਸਬ ਡਿਵੀਜ਼ਨ ਦੇ ਐਸਡੀਐਮ ਰਜੇਸ਼ ਕੁਮਾਰ ਜੀ, chairman market committee Dirba, chairman market committee Sular Karat, chairman improvement trust Sangrur ਔਰ ਮੇਰੇ ਸਾਹਮਣੇ ਸੁਸ਼ੋਭਿਤ ਸਾਰੇ ਨੌਜਵਾਨ, ਬਜ਼ੁਰਗ, ਮਾਵਾਂ, ਭੈਣਾਂ, ਵੱਖ-ਵੱਖ ਪਿੰਡਾਂ ਤੋਂ ਆਏ ਪੰਚ, ਸਰਪੰਚ ਸਾਹਿਬਾਨ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਮੈਂ ਪਿੰਡ ਕਾਕੂਵਾਲਾ ਦੇ ਸਾਰੀ ਸਾਧ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਗਾ ਕਿ ਉਹਨਾਂ ਦੀ ਜਿਹੜੀ 3 ਕਿਲੋਮੀਟਰ ਲੰਬੀ ਸੜਕ ਆ, ਖੇਤਲਾ ਤੋਂ ਲੈ ਕੇ ਕਾਕੂਵਾਲਾ, ਇਹ ਪ੍ਰੋਜੈਕਟ ਜਿਹੜਾ ਬਣ ਰਿਹਾ ਹੈਗਾ। ਸੋ ਇਹਦੇ ਉੱਤੇ ਲਗਭਗ 1 ਕਰੋੜ 30 ਲੱਖ ਰੁਪਇਆ ਜਿਹੜਾ ਉਹ ਖਰਚਾ ਆ ਰਿਹਾ ਹੈਗਾ। ਸੋ ਇਹਦੇ ਨਾਲ ਤੁਹਾਡੀ ਜਿਹੜੀ ਲੋਕਲ ਕਾਕੂਵਾਲਾ ਨੂੰ ਜਾਣ ਦੀ ਸਮੱਸਿਆ ਸੀ, ਉਹ ਵੀ ਪਰਮਾਨੈਂਟ ਤੌਰ ਤੇ ਹੱਲ ਹੋ ਗਈ ਔਰ ਬੱਚਿਆਂ ਦੇ ਆਉਣ ਜਾਣ ਦਾ ਜਿਹੜਾ ਸਾਧਨ ਸੀ, ਉਹ ਵੀ ਥੋੜ੍ਹਾ ਸੁਖਾਲਾ ਹੋ ਗਿਆ। ਸੋ 3 ਕਿਲੋਮੀਟਰ ਲੰਬੀ ਸੜਕ ਆ, ਸੋ ਇਹਦੇ ਤੇ 1 ਕਰੋੜ 30 ਲੱਖ ਰੁਪਏ ਦੇ ਕਰੀਬ ਅਮਾਉਂਟ ਜਿਹੜੀ ਆ ਖਰਚਾ ਆਊਗਾ। ਸੋ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਬਾਦ। ਇਸ ਤੋਂ ਬਿਨਾਂ ਕਾਫੀ ਸਾਰੇ ਕੰਮ ਜਿਹੜੇ ਨੇਗੇ ਉਹ ਸਰਪੰਚ ਸਾਹਿਬ ਨੇ ਦੱਸੇ ਨੇਗੇ ਕਿ ਹੁਣ ਤੱਕ ਜਦੋਂ ਦੀ ਸਰਕਾਰ ਬਣੀ ਆ, 26 ਲੱਖ ਰੁਪਇਆ ਇੰਟਰਲੌਕ ਦਾ ਇਹ ਪਿੰਡ ਦੀਆਂ ਗਲੀਆਂ ਲਈ ਆ ਗਿਆ, ਜਿਹਦੇ ਵਿੱਚ ਗੁਰੂ ਘਰ ਵਾਲੀ ਮੇਨ ਗਲੀ, ਪਿੰਡ ਦੀਆਂ ਤਿੰਨ ਛੋਟੀਆਂ ਗਲੀਆਂ ਬਣਵਾਈਆਂ ਗਈਆਂ ਨੇ। ਇਸੇ ਤਰ੍ਹਾਂ 4 ਲੱਖ ਰੁਪਇਆ ਜਿਹੜਾ ਉਹ ਐਸਸੀ ਧਰਮਸ਼ਾਲਾ ਦੇ ਲਈ ਸ਼ੈੱਡ ਪਾਇਆ ਗਿਆ ਹੈਗਾ ਤੇ ਜਿਹੜੀ ਮੋਟਰ ਆ ਉਹ ਲਵਾਈ ਗਈ ਆ। ਇਸ ਤੋਂ ਬਿਨਾਂ 29 ਲੱਖ ਰੁਪਇਆ ਜਿਹੜਾ ਉਹ ਸੀਚੇਵਾਲ ਮਾਡਲ ਦੇ ਵਿੱਚ ਗੰਦੇ ਪਾਣੀ ਦਾ ਉਹਦਾ ਮਸਲਾ, 25 ਲੱਖ ਰੁਪਇਆ ਮੈਂ ਹੁਣੇ ਹੀ ਪਾ ਕੇ ਆਇਆ ਗਾ, ਜਿਹਦੇ ਨਾਲ ਕਿ ਕਮਿਊਨਿਟੀ ਹਾਲ ਮਿੰਨੀ ਪੈਲਸ ਜਿਹੜਾ ਉਹ ਤੁਹਾਡੇ ਪਿੰਡ 'ਚ ਬਣ ਜਾਊਗਾ ਔਰ ਜਿਹੜੀਆਂ ਬੱਚੇ ਤੁਹਾਡੇ ਵਿਆਹ ਸ਼ਾਦੀਆਂ, ਗਮੀ ਸਰ, ਕੋਈ ਵੀ ਕਿਸੇ ਕਿਸਮ ਦਾ ਸਮਾਗਮ ਜਿਹੜਾ ਹੈਗਾ ਉਸ ਪੈਲੇਸ 'ਚ ਹੋ ਜਾਊਗਾ, ਕਿਉਂਕਿ ਜਦੋਂ ਵੀ ਮੇਰੇ ਕੋਲੇ ਅਮਨਦੀਪ ਆਉਂਦਾ ਸੀ, ਸਰਪੰਚ ਸਾਹਿਬਾਨ ਇੱਕੋ ਹੀ ਗੱਲ ਕਹਿੰਦਾ ਸੀ ਕਿ ਸਾਡੇ ਗਰੀਬ ਘਰਾਂ ਦੇ ਲਈ ਇੱਕ ਕਮਿਊਨਿਟੀ ਹਾਲ ਜ਼ਰੂਰ ਬਣਾਓ, ਜਿੱਥੇ ਉਹ ਆਪਣਾ ਕੋਈ ਸਮਾਗਮ ਕਰ ਲੈਣ। ਸੋ 25 ਲੱਖ ਰੁਪਏ ਮੈਂ ਜਾਰੀ ਕਰ ਦਿੱਤਾ ਹੈਗਾ। ਸੋ ਇਸ ਤੋਂ ਬਿਨਾਂ ਇੱਕ ਟੈਂਕੀ ਜਿਹੜੀ ਆ ਪਾਣੀ ਵਾਲੀ, ਵਾਟਰ ਟੈਂਕ, ਉਹ ਵੀ ਬਣਨ ਲਈ ਦਿੱਤੀ ਹੋਈ ਆ, ਬੜੀ ਜਲਦੀ ਤੁਹਾਡੇ ਪਿੰਡ 'ਚ ਆ ਜਾਊਗੀ। ਸੋ ਹੁਣ ਤੱਕ ਲਗਭਗ 87,25,000 ਰੁਪਈਆ ਜਿਹੜਾ ਉਹ ਤੁਹਾਡੇ ਪਿੰਡ 'ਚ ਆ ਚੁੱਕਿਆ, ਇਸ 1 ਕਰੋੜ 30 ਲੱਖ ਤੋਂ ਬਿਨਾਂ। ਇਸ ਤੋਂ ਬਿਨਾਂ ਹੋਰ ਸਾਰੀਆਂ ਕਾਫੀ ਸਾਰੀਆਂ ਗ੍ਰਾਂਟਾਂ ਨੇ ਜਿਹੜੀਆਂ ਉਹ ਮੇਰੇ ਧਿਆਨ 'ਚ ਨੇ, ਉਹ ਵੀ ਮੇਰੀ ਜਿਹੜੀ ਕਮਿਟਮੈਂਟ ਆ ਉਹ ਸਰਪੰਚ ਸਾਹਿਬ ਦੇ ਨਾਲ ਆ, ਉਹ ਵੀ ਜਿਹੜੀ ਜਲਦੀ ਗ੍ਰਾਂਟਾਂ ਜਾਰੀ ਕਰਾਂਗੇ ਤਾਂ ਕਿ ਪਿੰਡ ਦਾ ਕੋਈ ਵੀ ਕਿਸੇ ਵੀ ਕਿਸਮ ਦਾ ਕੰਮ ਜਿਹੜਾ ਬਾਕੀ ਨਾ ਰਹੇ, ਬਕਾਇਆ ਨਾ ਰਹੇ। ਔਰ ਜਿਹੜਾ ਕਮਿਊਨਿਟੀ ਹਾਲ ਆ, ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ ਔਰ ਸਾਰੇ ਮੇਰੇ ਮਜ਼ਦੂਰ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਸਾਰਿਆਂ ਨੇ ਬੜੇ ਧਿਆਨ ਨਾਲ ਬਣਾਉਣਾ ਗਾ, ਆਪ ਖੁਦ ਉਹਦੇ 'ਚ ਇਨਵੋਲਵਮੈਂਟ ਕਰਕੇ ਬਣਾਉਣੀ ਹੈ, ਕਿਉਂਕਿ ਜਦੋਂ ਬਣ ਗਿਆ 25-30 ਸਾਲ ਜਿਹੜਾ ਤੁਸੀਂ, ਤੁਹਾਡਾ ਪਰਿਵਾਰ, ਸਾਰੇ ਜਣੇ ਕੋਈ ਗਮੀ ਦਾ, ਕੋਈ ਖੁਸ਼ੀ ਦਾ, ਕੋਈ ਗੁਰੂਆਂ ਦਾ, ਕੋਈ ਪੀਰਾਂ ਦਾ ਸਮਾਗਮ ਜਿਹੜਾ ਸਾਰੇ ਆਪਾਂ ਉੱਥੇ ਰਲ ਮਿਲ ਕੇ ਮਨਾ ਸਕਦੇ ਹਾਂ, ਕਿਉਂਕਿ ਸਾਲ 'ਚ ਕਾਫੀ ਸਾਰੇ ਸਮਾਗਮ ਆਉਂਦੇ ਨੇਗੇ। ਭਗਵਾਨ ਵਾਲਮੀਕ ਜੀ ਦਾ, ਗੁਰੂ ਰਵਿਦਾਸ ਜੀ ਦਾ, ਗੁਰੂ ਨਾਨਕ ਦੇਵ ਜੀ ਦਾ, ਸਾਰਿਆਂ ਦੇ ਜਿਹੜੇ ਤੇ ਤਿਉਹਾਰ ਆਉਂਦੇ ਨੇਗੇ ਸਾਰੇ, ਹੋਰ ਵੀ ਕਈ ਵਾਰ ਗਮੀ ਦੇ ਵੀ ਕੋਈ ਸਮਾਗਮ ਹੋ ਜਾਂਦੇ ਨੇਗੇ, ਪਰਮਾਤਮਾ ਨਾ ਕਰੇ। ਸੋ ਸਾਰੇ ਸਮਾਗਮ ਆਪਾਂ ਬੜੇ ਅੱਛੇ ਢੰਗ ਦੇ ਨਾਲ ਮਨਾ ਸਕਦੇ ਹਾਂ ਜੇਕਰ ਆਪਣੇ ਕੋਲ ਇੱਕ ਅੱਛਾ ਕਮਿਊਨਿਟੀ ਸੈਂਟਰ ਬਣਿਆ ਹੋਊਗਾ। ਮੈਂ ਇਸ ਤੋਂ ਵੀ ਇਹ ਜਿਹੜਾ 25 ਲੱਖ ਰੁਪਏ ਦੇ ਨਾਲ ਆ, ਇਸ ਤੋਂ ਬਿਨਾਂ ਕਿ ਦਿੜਬੇ ਦੇ ਵਿੱਚ ਬਹੁਤ ਵੱਡਾ ਡਾਕਟਰ BR Ambedkar ਜਿਹੜਾ ਕਮਿਊਨਿਟੀ ਹਾਲ ਆ, ਉਹ ਲਗਭਗ 2.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣ ਰਿਹਾ, ਜਿਹਦੇ ਅੰਦਰ ਜੇਕਰ ਤੁਸੀਂ ਵੱਡਾ ਸਮਾਗਮ ਕਰਨਾਗਾ, 300-400 ਬੰਦਿਆਂ ਦਾ ਇਕੱਠ, ਉਹ ਵੀ ਦਿੜਬੇ 'ਚ ਹੋ ਸਕਦਾ, ਉਹ ਵੀ ਨਾਲ ਹੀ ਹੈ। ਜੇ ਕਈ ਵਾਰ ਕੋਈ ਵੱਡਾ ਵਿਆਹ ਕਰਨਾ ਚਾਹੁੰਦਾ ਹੈਗਾ ਤਾਂ ਉਹ ਵੀ ਮੈਂ ਸਮਝਦਾ ਇੱਕ ਬਹੁਤ ਵੱਡੀ ਜਿਹੜੀ ਆ ਰਾਹਤ ਗਰੀਬ ਪਰਿਵਾਰਾਂ ਨੂੰ ਮਿਲੂਗੀ, ਕਿਉਂਕਿ ਗਰੀਬ ਪਰਿਵਾਰਾਂ ਕੋਲ ਵੱਡੇ ਵੱਡੇ ਮਹਿੰਗੇ ਪੈਲੇਸ ਕਰਵਾਉਣ ਲਈ ਪੈਸੇ ਨਹੀਂ ਹੁੰਦੇ, ਉਹੀ ਪੂੰਜੀ ਹੁੰਦੀ ਆ ਲੱਖ 50,000 ਰੁਪਇਆ ਵਿਆਹ ਕਰਨ ਲਈ। ਜੇ ਉਹ ਲੱਖ 50,000 ਦੇ ਨਹੀਂ ਸਕਦੇ, ਪਰ ਲੇਕਿਨ ਅਸੀਂ ਬਹੁਤ ਹੀ ਅੱਛਾ ਇੱਕ ਪੈਲੇਸ ਜਿਹੜਾ ਉਹ ਦਿੜਬੇ 'ਚ ਆਪਾਂ ਉਸਾਰ ਰਹੇ ਹਾਂ, ਉਹਦਾ ਨਾਮ ਡਾਕਟਰ BR Ambedkar ਸਾਹਿਬ ਦੇ ਨਾਂ ਤੇ ਰੱਖਿਆ ਹੈਗਾ। ਤਾਂ ਉੱਥੇ ਕੋਈ ਵੀ ਬੰਦਾ, ਵਿਅਕਤੀ ਜਿਹੜਾ ਗਰੀਬ ਪਰਿਵਾਰ ਆ, ਉਹ ਛੋਟੀ ਜਿਹੀ ਅਮਾਉਂਟ ਦੇ ਕੇ ਬੁੱਕ ਕਰਾ ਕੇ ਉੱਥੇ ਅਗਲੇ 2-3 ਮਹੀਨਿਆਂ 'ਚ ਉਹਦਾ ਕੰਮ ਮੁਕੰਮਲ ਹੋ ਜਾਊਗਾ। ਤਾਂ ਬਹੁਤ ਸ਼ਾਨਦਾਰ ਬਣਾਵਾਂਗੇ। ਆਪਦਾ ਵਿਆਹ ਸ਼ਾਦੀ ਪ੍ਰੋਗਰਾਮ ਕਿਸੇ ਵੀ ਕਿਸਮ ਦਾ ਕਰਨਾ ਹੈਗਾ, ਤੁਸੀਂ ਉੱਥੇ ਕਰ ਸਕਦੇ ਹੋਗੇ। ਉਹਦੇ ਲਈ ਮੈਂ ਇੱਕ ਟੀਮ ਜਿਹੜੀ ਹੈ ਦਿੜਬੇ 'ਚ ਤਿਆਰ ਕੀਤੀ, ਉਹ ਸਾਰੀ ਟੀਮ ਜਿਹੜੀ ਆ ਉਹ ਦੇਖ ਰੇਖ ਕਰੂਗੀ ਤਾਂ ਕਿ ਉਹ ਸਾਰੇ ਲੋਕਾਂ ਦੇ ਇਲਾਕੇ ਦੀਆਂ ਘੱਟੋ ਘੱਟ 25-30 ਪਿੰਡਾਂ ਦੇ ਲਈ ਉਹ ਬੜਾ ਲਾਹੇਵੰਦ ਸਾਬਤ ਹੋਊਗਾ। ਮਹਿੰਗੇ ਪੈਲਸਾਂ ਤੋਂ ਬਚੋਗੇ ਔਰ ਅੱਛਾ ਇੱਕ ਪੈਲਸ ਤਿਆਰ ਹੋਊਗਾ। ਸੋ ਸਾਰੀ ਸੰਗਤ ਦਾ, ਤੁਸੀਂ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਖਾਸ ਕਰਕੇ ਬਹੁਤ ਹੀ ਦਾ ਜਿਹੜੇ ਕਿ ਵਕੀਲ ਵੀ ਨੇ ਕਿ ਬੜਾ ਅੱਛੇ ਤਰੀਕੇ ਦੇ ਨਾਲ ਇਮਾਨਦਾਰੀ ਦਾ ਕੰਮ ਕਰਦੇ ਨੇਗੇ, ਔਰ ਸਰਕਾਰ ਨੇ ਇਹਨਾਂ ਨੂੰ ਇਸ ਇਮਾਨਦਾਰੀ ਦੇ ਕਰਕੇ ਇੰਪਰੂਵਮੈਂਟ ਟਰਸਟ ਸੰਗਰੂਰ ਦਾ ਵੀ ਜਿਹੜਾ, ਸੌਰੀ, ਪਲਾਨਿੰਗ ਬੋਰਡ ਸੰਗਰੂਰ ਦਾ ਵੀ ਮੈਂਬਰ ਲਾਇਆ ਗਿਆ। ਹੁਣ ਇਹ ਸੰਗਰੂਰ ਦੇ ਪਲਾਨਿੰਗ ਬੋਰਡ ਦਾ ਵੀ ਮੈਂਬਰ ਹੈ, ਜਿੱਥੇ ਸਰਪੰਚ ਆ ਉੱਥੇ ਸੰਗਰੂਰ ਦੇ ਪਲਾਨਿੰਗ ਬੋਰਡ ਦਾ ਵੀ ਮੈਂਬਰ ਆ, ਔਰ ਸੰਗਰੂਰ ਦੇ ਪਲਾਨਿੰਗ ਦੇ ਵਿੱਚ ਜਿੰਨੀਆਂ ਗ੍ਰਾਂਟਾਂ ਆਉਂਦੀਆਂ ਨੇ ਸਰਪੰਚ ਸਾਹਿਬ, ਉੱਥੋਂ ਵੀ ਆਪਦਾ ਹਿੱਸਾ ਲੈ ਕੇ ਆਇਆ ਕਰੋ।
ਤੁਸੀਂ, ਮੈਂ ਤਾਂ ਤੁਹਾਨੂੰ ਦਿੰਦਾ, ਜਿਹੜੇ ਪਲਾਨਿੰਗ ਬੋਰਡ ਦੀਆਂ ਵੀ ਹੁੰਦੀਆਂ ਨੇ, ਉਹਦੇ ਚੋਂ ਵੀ ਤੁਸੀਂ ਆਪਣਾ ਬਣਦਾ ਹਿੱਸਾ ਲੈ ਕੇ ਆਓ ਤਾਂ ਕਿ ਪਿੰਡ ਨੂੰ ਇੱਕ ਸ਼ਾਨਦਾਰ ਪਿੰਡ ਬਣਾਇਆ ਜਾਵੇ। ਜਿਹੜੀ ਆਹ ਸੜਕ ਹੈ, ਇਹਦਾ ਟੈਂਡਰ ਜਲਦੀ ਹੋ ਜਾਊਗਾ। ਮੇਨ ਰੋਡ ਵਾਲੀ ਦਾ ਵੀ ਸੜਕ ਦਾ ਟੈਂਡਰ ਜਲਦੀ ਹੋ ਜਾਊਗਾ ਤਾਂ ਕਿ ਮੇਨ ਰੋਡ ਤੱਕ ਜਾਣ 'ਚ ਕੋਈ ਵੀ ਦਿੱਕਤ ਨਾ ਆਵੇ। ਇਹ ਵੀ ਸੜਕ ਆਪਾਂ ਅਗਲੇ ਜਦੋਂ ਦੁਬਾਰਾ ਮਿਲੇ ਤਾਂ ਉਦੋਂ ਆਪਾਂ ਇਹਦੀ ਸ਼ੁਰੂਆਤ ਕਰਾਂਗੇ। ਸੋ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਹਜੇ ਦੋ ਤਿੰਨ ਪ੍ਰੋਗਰਾਮ ਹੋਰ ਨੇ ਪਿੰਡਾਂ 'ਚ, ਅੱਜ ਚੰਡੀਗੜ੍ਹ ਵੀ ਕਾਫੀ ਮੀਟਿੰਗਾਂ ਨੇ। ਸੋ ਸਾਰੀ ਸੰਗਤ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਔਰ ਸਾਰੀਆਂ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।